ਕੀਤਾ ਸੀ।
ਹਾਂਜੀ।
ਵੇਖੋ ਵੀ ਜਿਹੜਾ ਮੇਰਾ ਘਰ ਵਾਲਾ ਵਾ ਨਾ, ਕੁੱਟਦਾ ਮਾਰਦਾ ਬਹੁਤ ਹੁੰਦਾ ਸੀ।
ਹੂੰ ਹੂੰ ਹੂੰ
ਮੇਰੀ ਮੰਮੀ ਪੇਕਿਆ ਪਰਿਵਾਰ ਮੇਰੇ ਨਾਲ ਪੰਚਾਇਤ ਇਕੱਠੀ ਕਰ ਲੈਣੀ ਨਜਾਇਜ਼, ਉਹਨਾਂ ਨੂੰ ਚਾਹ ਪਾਣੀ ਪੀਣਾ, ਉੱਦਾਂ ਵਿਚਾਰਿਆਂ ਚੱਲ ਜਾਣਾ, ਵੀ ਘਰ ਸੱਜਣ ਸੱਜਣ।
ਹੂੰ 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 ਹੂੰ
ਐਡੀ ਦੂਰੋਂ ਗੁਰਦਾਸਪੁਰ ਪੰਚਾਇਤ ਹੁੰਦੀ ਚੰਗੀ ਨਹੀਂ ਲੱਗਦੀ। ਇੱਕ ਦੋ ਬੰਦਾ ਸੀ ਉੱਥੋਂ ਲੈ ਆਉਣਾ, ਆਪਣੇ ਚਾਚੇ ਲੈ ਆਉਣੇ, ਡੈਡੀ ਨੇ ਆ ਜਾਣਾ, ਭਰਾਵਾਂ ਨੇ ਆ ਜਾਣਾ। ਪੰਚਾਇਤ ਮੈਂ ਜਦੋਂ ਰਹੀ ਸੱਜਲ ਵੱਡੀ ਆਪਣੀ ਭੈਣ ਦੇ ਪਿੰਡ, ਜਿੰਨੀ ਵੀ ਪੰਚਾਇਤ ਜਾਂਦੀ ਰਹੀ ਸੱਜਲ ਵੱਡੀ ਉਹਨਾਂ ਨੇ, ਠੀਕ ਨੀ। ਆਪਾਂ ਭਾਜੀ ਇਹ ਬੱਚੇ ਆ, ਬੱਚਿਆਂ ਖਾਤਰ ਮੈਂ ਕਮਾਈ ਕਰਨੀ ਆ।
ਹਾਂਜੀ ਹਾਂਜੀ।
ਮੈਂ ਝੂਠ ਕਿਉਂ ਬੋਲਾਂ ਭਾਜੀ? ਮੈਂ ਜਿੱਥੇ ਰਹਿਣ ਡਈ ਆ ਨਾ, ਮੇਰੀ ਭੈਣ ਦਾ ਘਰ ਆ, ਮੇਰਾ ਆਪਣਾ ਘਰ ਨਹੀਂ ਆ।
ਹੂੰ ਹੂੰ।
ਜੇ ਅੱਜ ਉਹਨੇ ਭਾਜੀ ਨੂੰ ਪੰਦਰਾਂ ਸਾਲਾਂ ਬਾਅਦ
ਰਈਏ ਰਈਏ ਵਿੱਚ ਤੁਹਾਡਾ ਘਰ ਕਿੱਥੇ?
ਬਾਬਾ ਬਕਾਲਾ, ਹਾਂਜੀ, ਵੇਖੋ ਵੀ ਅੱਜ ਇਹਨੂੰ ਪੰਦਰਾਂ ਸਾਲਾਂ ਬਾਅਦ ਚੇਤਾ ਆ ਗਿਆ, ਮੇਰੇ ਬੱਚੇ ਆ, ਮੇਰੀ ਘਰ ਦੀ ਗਲਤ ਆ, ਤੇ ਮੈਂ ਜੀ ਭਾਜੀ ਗਲਤ ਹੁੰਦੀ, ਮੇਰੇ ਪ- ਘਰ ਦਾ ਰਿਸ਼ਤਾ ਗਾ।
ਬਾਬਾ ਬਕਾਲਾ ਸਾਹਿਬ, ਅੱਛਾ ਠੀਕ ਹੈ। ਹੂੰ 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 ਹੂੰ।
ਮੇਰੇ ਛੱਤੀ ਸਾਲ ਉਮਰ, ਮੇਰੇ ਛੱਤੀ ਸਾਲ ਉਮਰ ਆ, ਠੀਕ ਨਹੀਂ?
ਆ ਪਹਿਲਾਂ ਕਿੱਥੇ ਸੀ? ਹੂੰ
ਮੈਂ ਆਪਣੇ ਬੱਚਿਆਂ ਨੂੰ ਗੱਲ ਨਾਲ ਲਾਇਆ। ਮੈਂ ਉਸ ਇਨਸਾਨ ਵਾਲੇ ਕਦੇ ਨਹੀਂ ਵੇਖਿਆ ਵੀ ਮੈਂ ਇਹਦੇ ਮੇਰੇ ਘਰਦਿਆਂ ਕਿਹਾ ਵੀ ਰਿਸ਼ਤੇ ਕਰ ਲਾ, ਮੈਂ ਕਿਹਾ ਨਹੀਂ ਕਰਨਾ। ਮੇਰੇ ਅੱਜ ਦੇ ਦਿਨ ਤੱਕ ਮੇਰੇ ਘਰ ਭੈਣ ਭਰਾ ਕਹਿੰਦੇ ਕਰ, ਤੇਰੀ ਉਮਰ ਛੋਟੀ।
ਹੂੰ
ਮੈਂ ਕਿਹਾ ਨਹੀਂ, ਤੁਹਾਨੂੰ ਗੱਲ ਨਾ ਮਾਨੀ ਆਂਦੇ ਮੇਰੇ ਭੈਣ ਭਰਾ ਦੇ ਨਹੀਂ। ਮੈਂ ਕਿਹਾ ਫਿਰ ਚੁੱਪ ਕਰਕੇ ਬਹਿ ਜਾਓ, ਜਿੱਦਣ ਤੁਹਾਨੂੰ ਗੱਲ ਨਾ ਬੇਸ਼ੱਕ ਮੈਨੂੰ ਵੱਢ ਦਿਓ, ਕਿਉਂਕਿ ਮੈਂ ਆਪਣੀ ਜ਼ਿੰਦਗੀ ਇੰਨਾ ਸੋਚ ਕੇ ਲਾਈ ਆ, ਬੱਚਿਆਂ ਤੋਂ ਮੇਰੀ ਜ਼ਿੰਦਗੀ ਸ਼ੁਰੂ ਹੁੰਦੀ ਹੈ, ਬੱਚਿਆਂ ਦੇ ਖਤਮ ਹੋ ਜਾਂਦੀ।
ਹੂੰ
ਮੈਂ ਆਪਣੇ ਬੱਚੇ ਰੋਲਣੇ ਥੋੜ੍ਹੇ ਆ। ਜਿੰਨਾ ਗ- ਜੇ ਮੈਂ ਗਲਤ ਰਾਹ ਤੇ ਤੁਰੂੰਗੀ, ਮੇਰੇ ਬੱਚਿਆਂ ਦੇ ਗਲਤ ਪ੍ਰਭਾਵ ਪੈਣਾ। ਜੇ ਮੈਂ ਸਹੀ ਹੂੰ ਤੇ ਮੇਰੇ ਬੱਚੇ ਸਹੀ ਹੋਣਗੇ। ਨਹੀਂ, ਮੇਰੀ ਬੱਚੀ ਸਤਾਰਵਾਂ ਸਾਲ ਲੱਗਾ, ਇਹਨੂੰ ਕੋਈ ਲੋੜ ਮੇਰੇ ਨਾਲ ਮਿਹਨਤ ਕਰਨ ਦੀ?
ਹੂੰ।
ਅੱਜ ਕੱਲ੍ਹ ਬੱਚੀਆਂ ਬਾਜ ਨਹੀਂ ਜਾਂਦੀਆਂ।
ਹਾਂਜੀ ਹਾਂਜੀ। ਇਹ ਪੜ੍ਹਦੇ ਹੋਣ ਕਿ ਨਹੀਂ ਪੜ੍ਹਦੇ?
ਉਹਨੂੰ ਬਾਰ੍ਹਵੀਂ ਚ ਆ ਭਾਜੀ।
ਬਾਰ੍ਹਵੀਂ ਆ।
ਹਾਂਜੀ, ਇਹਨੂੰ ਕਿਉਂਕਿ ਸਾਡੀ ਘਰ ਦੇ ਭਾਜੀ ਮਜਬੂਰ ਆ। ਮੇਰਾ ਕਾਕਾ ਬਿਮਾਰ ਹੋ ਗਿਆ ਸੀ, ਮੈਂ ਸਕੂਟਰੀ ਲਈ ਆ, ਮੈਨੂੰ ਪੰਜੀ ਛੱਬੀ ਮਹੀਨੇ ਹੋ ਗਿਆ ਲਈ ਨੂੰ, ਚੌਂਤੀ ਸੌ ਰੁਪਇਆ ਕਿਸ਼ਤ ਦਿੰਦੀ ਆ।
ਹੂੰ ਹੂੰ ਹੂੰ।
ਮੈਂ ਆਪਣੀਆਂ ਬਾਕੀ ਚੀਜ਼ਾਂ ਛੱਡ ਦਿੰਦੀ ਹਾਂ, ਬਾਕੀ ਚੀਜ਼ਾਂ ਮੈਂ ਆਪਣੀ ਛੱਡੀਆਂ। ਹੁਣ ਮੈਨੂੰ ਪਤਾ ਲੱਗਾ ਵੀ ਮੇਰੀਆਂ ਦੋ ਚੀਜ਼ਾਂ ਲੈਣ ਵਾਲੀਆਂ ਮੇਨ। ਸਿਆਲ 'ਚ ਇੱਕ ਮੈਂ ਫਰਿੱਜ ਲਈ ਕਿਸ਼ਤਾਂ ਤੇ ਬਜਾਜ ਕਾਰਡ ਤੇ, ਇੱਕ ਉਦੋਂ ਮੇਰਾ ਮਤਲਬ ਬਜਾਜ ਕਾਰਡ ਨਹੀਂ ਬਣਿਆ, ਮੈਂ ਆਪਣੇ ਗੁਆਂਢੀਆਂ ਕੋਲ ਉੱਥੋਂ ਲਾਗੋਂ ਬਜਾਜ ਕਾਰਡ।
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਹੁਣ ਮਤਲਬ ਕਿ ਅਮ, ਅ, ਤੁਹਾਡੀ ਮੰਨ ਲਓ ਕਿ ਤੁਹਾਡੀ ਲੋਕ ਤੁਹਾਡੀ ਆਵਾਜ਼ ਚੁੱਕਣ ਆ, ਤੇ ਇਸ ਕਰਕੇ ਮਤਲਬ ਕਿ ਹੁਣ ਨਿਕਲ ਕੇ ਆਏ ਬਾਹਰ ਕਿ ਇਹ ਝੂਠੇ ਆ ਤੇ ਅਸੀਂ ਸੱਚੇ ਆ।
ਹਾਂਜੀ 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 ਇਸ ਕਰਕੇ ਉਹਨੇ, ਹਾਂਜੀ ਹਾਂਜੀ, ਇਹ ਮਤਲਬ ਉਸਨੇ ਇਹ ਚਾਲ ਖੇਡੀ ਸਾਡੇ ਨਾਲ ਵੀ ਇਹ ਮਤਲਬ ਇਹਨਾਂ ਦੇ ਨਾਲ ਲੋਕੀ ਜੁੜ ਗਏ ਆ, ਇਹਨਾਂ ਨੇ ਮਤਲਬ ਰੋਟੀ ਸੌਖੀ ਖਾਣ ਲੱਗ ਪਏ ਆ।
ਹੂੰ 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 ਹੂੰ
ਇੱਕ ਨੂੰ ਇਹ ਸ਼ਰਮ ਮਹਿਸੂਸ ਹੋਈ ਪਿੰਡ ਵਾਲਿਆਂ ਨੂੰ ਵੀ ਸੋਸ਼ਲ ਮੀਡੀਆ ਤੇ ਪੈ ਗਈ ਹੈ ਵੀ ਇਹ ਮੈਂ ਵੀ ਗਈ ਆ, ਮੇਰੀ ਗੁੜੀਆ ਵੀ ਗਈ ਆ, ਵੀ ਫੋਟੋਆਂ ਸਾਰਿਆਂ ਨੇ ਆਉਣੀ ਤਿੰਨਾਂ ਦੀ, ਵੀ ਸਾਡੀ ਪਿੰਡ ਦੀ ਇੱਜ਼ਤ ਖਰਾਬ ਹੁੰਦੀ।
ਹੂੰ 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 ਹੂੰ।
ਭਾਜੀ ਉਦਣ ਪਿੰਡ ਵਾਲੇ ਕਿੱਥੇ ਗਏ ਸੀ ਸਾਰੇ ਜਿੱਦਣ ਮੈਂ
ਉਹ ਜਿਹੜਾ ਉਹ ਜਿਹੜਾ ਘਰ ਵੇਚਿਆ ਵਾ, ਉਹ ਉਹ ਕਿਹਨੂੰ ਵੇਚਿਆ? ਤਾਂ ਸਰੀਕੇ ਲਿਆ ਕਿ ਤੇ ਬਾਹਰ ਵੇਚਿਆ ਕਿਸੇ ਨੂੰ?
ਨਹੀਂ ਨਹੀਂ ਮੱਝੀ ਸਿੱਖਾਂ ਦਾ।
ਮਜਬੀ ਰੱਖਿਆ ਜਦੋਂ ਵੇਚਿਆ ਉਹ ਉਹ ਕਿਉਂ ਵੇਚਿਆ?
ਹਾਂਜੀ ਹਾਂਜੀ, ਹੁਣ ਵੇਚਿਆ, ਤਿੰਨ ਮਹੀਨੇ ਹੋ ਗਏ ਵੇਲੇ। ਪਤਾ ਨਹੀਂ ਭਾਜੀ, ਮੈਨੂੰ ਵੀ ਕਿਸੇ ਨੇ ਦੱਸਿਆ ਵੀ ਏਦਾਂ ਲੰਘ ਲੰਘ ਕਹਿੰਦੇ ਏਦਾਂ ਥਾਂ ਵੇਚਦਾ ਵਾ। ਮੈਂ ਕਿਹਾ ਵੀ ਮੈਨੂੰ ਨੀ ਉਹ ਪਤਾ ਵੀ ਨਾ ਮੈਂ ਜਾਣਾ ਤੇ ਨਾ ਮੈਨੂੰ ਇਸ ਗੱਲ ਦਾ ਪਤਾ ਵਾ। ਤੇ ਇਹਨਾਂ ਨੇ ਇਹ ਗੱਲ 'ਤੇ ਸ਼ਰਮ ਮਹਿਸੂਸ ਕੀਤੀ ਨੇ ਪਿਓ ਨੇ ਤੇ ਪਿੰਡ ਵਾਲਿਆਂ ਨੇ ਵੀ ਸਾਡੇ ਪਿੰਡ ਦੇ ਵੀ ਬੇਇੱਜ਼ਤੀ ਮਹਿਸੂਸ ਹੁੰਦੀ। ਉਦੋਂ ਨੀ ਭਾਜੀ ਬੇਇੱਜ਼ਤੀ ਮਹਿਸੂਸ ਹੋਈ ਜਿੱਦਣ ਬੱਚੇ ਲੈ ਕੇ ਮੈਂ ਲੈ ਕੇ ਪਿੰਡੋਂ ਤੁਰੀ ਹਾਂ, ਉਦੋਂ ਨੀ ਬੇਇੱਜ਼ਤੀ ਮਹਿਸੂਸ ਹੋਈ। ਮੇਰਾ ਭਾਜੀ ਕੇ- ਕੋਰਟ 'ਚ ਕੇਸ ਲੱਗਾ, ਇਹਨੇ ਤਰਨ ਤਾਰਨ ਲਾਤਾ ਤਲਾਕ ਦਾ, ਮੈਂ ਲਾਇਆ ਖਰਚੇ ਦਾ। ਭਾਜੀ ਮੇਰਾ ਖਰਚਾ ਕੋਈ ਨੀ ਬਚਾ।
ਜੱਜ ਨੇ ਇਹਨਾਂ ਦੋਨਾਂ ਦਾ ਖਰਚਾ ਬੱਧਾ ਵਾ, ਭੈਣ ਭਰਾਵਾਂ ਦਾ ਦੋ ਦੋ ਹਜ਼ਾਰ ਰੁਪਈਆ।
ਹੂੰ
ਅੱਜ ਦੇ ਦਿਨ ਤੱਕ ਜੇ ਉਹ ਪਿਓ ਆ ਆਪਣਾ ਫਰਜ਼ ਨਿਭਾਉਂਦਾ, ਬੱਚਿਆਂ ਨੂੰ ਦੋ ਚਾਰ ਨਹੀਂ ਦਿੱਤਾ।
ਹੂੰ ਨਹੀਂ ਦਿੱਤਾ।
ਕਿਉਂਕਿ ਮੈਂ
ਤੇ ਤੁਸੀਂ ਅ, ਗ- ਬਾਅਦ 'ਚ ਗੱਲਬਾਤ ਨਹੀਂ ਕਿਤੇ ਕੀਤੀ, ਮਤਲਬ ਕਿ ਸਰ ਸਰਕਾਰ ਰਾਹੀਂ ਜਾਂ
ਭਾਜੀ ਮੈਂ ਇਸ ਭਾਜੀ ਮੈਂ ਇੰਨਾ ਫੇਰਨ ਤੁਰਨ ਵਾਲੀ ਨਹੀਂ ਸੀਗੀ, ਕਿਉਂਕਿ ਮੈਨੂੰ ਇੰਨਾ ਹੁੰਦਾ ਵੀ ਜਿਹੜਾ ਮੈਂ ਇੱਧਰ ਨੂੰ ਜਾਣਾ ਨਾ, ਉਹ ਤਿੰਨ ਸੌ ਰੁਪਏ ਮੇਰੀ ਦਿਹਾੜੀ ਭੱਜ ਜਾਣੀ ਆ। ਮੇਰਾ ਸ- ਸ- ਭਾਜੀ ਛੇ ਤੋਂ ਲੈ ਕੇ ਜਦ ਤੱਕ,
ਗਰੀਬ ਦੀ ਰੋਟੀ ਇਹੋ ਹੀ ਹੈ ਕਿ ਮਤਲਬ ਇੱਧਰ ਜਾ ਉੱਧਰ ਜਾ ਬੰਦਾ ਫਸ ਜਾਂਦਾ।
ਹਾਂਜੀ, ਤੇ ਛੇ ਤੋਂ ਲੈ ਕੇ ਸ਼ਾਮਾਂ ਤੱਕ ਮੈਂ ਚਾਰ ਵਜੇ ਭਾਜੀ ਉੱਠਦੀ ਹੁੰਦੀ ਆ। ਚਾਰ ਵਜੇ ਉੱਠਣਾ, ਟਾਂਗਰੇ ਦੀ ਗੱਲ ਆ, ਚਾਰ ਵਜੇ ਉੱਠਣਾ ਵਾ, ਦੋ ਮੱਝਾਂ ਦੀਆਂ ਧਾਰਾਂ ਕੱਢਣੀਆਂ, ਆਪਣੇ ਘਰ ਜੋਗਾ ਦੁੱਧ ਲਿਆਉਣਾ, ਤਿੰਨਾਂ ਚੌਹਾਂ ਘਰਾਂ ਦਾ ਕੰਮ ਕਰਨਾ, ਫਿਰ ਮੈਂ ਅੰਕਲ ਦੇ ਨਾਲ ਬਿਲਡਿੰਗ ਕਰਨੀ।
ਹੂੰ ਹੂੰ
ਵੀ ਇਹ ਕਹਿੰਦੇ ਨਾ ਬਿਲਡਿੰਗ ਕਰਦੀ, ਮੈਂ ਖੁਦ ਬਿਲਡਿੰਗ ਕਰਦੀ ਹਾਂ, ਕਿਉਂਕਿ ਮੈਨੂੰ ਮੇਰੀ ਮਜਬੂਰੀ ਦਾ ਪਤਾ। ਧੁੱਖ ਬੜਾ ਕੁਛ ਭਾਜੀ ਕਰਾ ਲੈਂਦੀ। ਮੈਂ ਰਾਤ ਦੇ ਦਸ ਵਜੇ ਤੱਕ ਓਵਰ ਟਾਈਮ ਲਵਾਇਆ ਅੰਕਲ ਦੇ ਨਾਲ। ਮੈਂ ਦੋ ਮਹੀਨੇ ਬਿਮਾਰ ਰਹੀ ਹਾਂ, ਮੇਰਾ ਖੂਨ ਘੱਟ ਗਿਆ ਆ, ਮੇਰੇ ਇੰਨੇ ਇੰਨੀਆਂ ਸੋਜਾਂ ਪਈਆਂ। ਮੇਰਾ ਜੀ ਕਰਦਾ ਵੀ ਇਹ ਸੋਜਾਂ, ਮੇਰੀ ਦਵਾਈ ਚੱਲਣ ਦੀ ਆ, ਪੰਦਰਾਂ ਸੌ ਰੁਪਏ ਦੀ ਹਫ਼ਤੇ ਦੀ ਦਵਾਈ ਆਉਂਦੀ ਆ, ਠੀਕ ਨੇ। ਮੈਂ ਅਜੇ ਤੁਰ ਇੰਨਾ ਵੀ ਤੁਰਦੀ ਆ, ਲੱਤਾਂ ਸੌ ਜਾਂਦੀ ਆ। ਹੁਣ ਮੈਂ ਸਕੂਟਰੀ ਤੇ ਪਾਣੀ ਲਿਆਉਂਦੀ ਆ, ਮੈਨੂੰ ਮਨਾ ਕੀਤਾ ਡਾਕਟਰਾਂ ਭਾਰ ਚੁੱਕਣਾ। ਇੱਕ ਮੇਰੇ ਮੇਰਾ ਆਪਰੇਸ਼ਨ ਹੋਇਆ ਨਾ ਮੇਰਾ ਪਿੱਤੇ ਦਾ, ਧੁੰਨੀ ਚ ਟਾਂਕਾ, ਧੁੰਨੀ ਭਰ ਗਿਆ ਭਾਰ, ਕਿਉਂਕਿ ਸਾਰੇ ਬੰਨੇ ਭਾਜੀ ਮੈਨੂੰ ਸੋਚਣਾ ਪੈਂਦਾ, ਕਿਉਂਕਿ ਇਹ ਇਹਨਾਂ ਨੇ ਕਹਿ ਦਿੱਤਾ ਇਹ ਗਲਤ ਆ। ਭਾਜੀ ਮੈਂ ਇਹਨਾਂ ਦੇ ਕਹਿਣਾ ਗਲਤ ਤੇ ਹੋ ਹੀ ਨਹੀਂ ਜਾਣਾ। ਹੁਣ ਇੰਨੀ ਪਬਲਿਕ ਸਾਡੇ ਕੋਲ ਆਉਂਦੀ ਚਾਹ ਪੀਣ, ਸਾਨੂੰ ਡੇਢ ਸਾਲ ਪੌਣੇ ਦੋ ਸਾਲ ਹੋ ਗਏ ਸਾਨੂੰ ਰੇਹੜੀ ਲਾਈ ਨੂੰ।
ਇੱਥੇ ਰਹੀਏ ਜੇ
ਹਾਂਜੀ, ਤੇ ਅਸੀਂ ਭਾਜੀ ਜੇ ਗਲਤ ਆ, ਸਾਡੇ ਕੋਲ ਤਾਂ ਭਾਂਤ ਭਾਂਤ ਦੀ ਦੁਨੀਆ ਆਉਂਦੀ ਆ, ਭਾਂਤ ਭਾਂਤ ਸਾਡੇ ਨਾਲ ਕੋਈ ਕਹਿਣਾ ਰਾਤ ਭੈਣ ਭਰਾ ਖਲੋਂਦਾ ਜਾਂ ਮੇਰੇ ਬੱਚੇ ਹੀ ਆ, ਸੌਂ ਕੇ ਜੇ ਬੱਚੇ ਸੌਂਦੇ, ਬੰਦਾ ਜਿੱਥੇ ਮਰਜ਼ੀ ਜਾਏ, ਸਭ ਕੁਛ ਭਾਜੀ। ਬੱਚੇ ਵੀ ਇਹਨਾਂ ਨੂੰ ਮੰਨਿਆ, ਘਰ ਵਾਲਾ ਵੀ ਇਹਨੂੰ ਮੰਨਿਆ, ਪ੍ਰਾਪਰਟੀ ਵੀ ਇਹਨਾਂ ਨੂੰ ਮੰਨੀ, ਕਿਉਂਕਿ ਮੇਰਾ ਸਭ ਕੁਛ ਇਹ ਆ। ਲੋਕੀ ਅੱਜ ਕੱਲ੍ਹ ਜਾਇਦਾਦ ਮੰਨਦੇ ਆ ਨਾ, ਮੇਰੀ ਜਾਇਦਾਦ ਇਹ ਹੀ ਆ।
ਗਾ- ਨਹੀਂ ਤੁਸੀਂ ਹੁਣ ਕਹਿੰਦੇ ਆ ਜਿੱਦਾਂ ਉਹ ਕਹਿੰਦੇ ਆ ਕਿ ਸਾਡੇ ਕੋਲ ਆਉਣ ਬਹਿਣ, ਤੇ ਤੁਸੀਂ ਇਹ ਚਾਹੁੰਦੇ ਆ ਕਿ ਕਿੱਦਾਂ ਤਲਾਕ ਨਾ ਹੋਵੇ ਤੁਹਾਡਾ?
ਕਿਤੇ ਨਹੀਂ ਸੋਚਿਆ ਉਹ ਆਂਦੇ ਨਾ ਨਹੀਂ ਔਖੀਆਂ ਬੜੀ ਭਾਜੀ ਮੈਂ ਜ਼ਿੰਦਗੀ ਦੇ ਵਿੱਚ ਨਾ। ਨਹੀਂ ਭਾਜੀ, ਮੈਂ ਪਤਾ ਤੁਹਾਨੂੰ ਇੱਕ ਗੱਲ ਆ, ਜ਼ਿੰਦਗੀ ਦੇ ਵਿੱਚ ਜਦੋਂ ਮੇਰੇ ਤੇ ਜਵਾਨੀ ਸੀ, ਮੈਂ ਬੜੀ ਬੜੀਆਂ ਗੱਲਾਂ ਸੁਣੀਆਂ ਲੋਕਾਂ ਦੀਆਂ, ਸੁਣਨੀਆਂ ਪਈਆਂ।
ਹਾਂ ਹਾਂ ਹਾਂ
ਮੈਂ ਹੁਣ ਬੱਚੇ ਇੰਨਾ ਸਫ਼ਰ ਗਾਲ ਸਫ਼ਰ ਗਾਲ ਕੇ ਆਪਣੇ ਬੱਚੇ ਪੈਦਾ ਪਾਲੇ ਆ। ਸਤਾਰਾਂ ਸਾਲਾਂ ਦੀ ਹੋ ਗਈ, ਮੇਰਾ ਧੀ ਨਹੀਂ, ਮੇਰਾ ਪੁੱਤ ਹੀ ਆ, ਮੈਂ ਪੁੱਤਾਂ ਵਾਂਗੂ ਰੱਖੀ। ਅੱਜ ਦੇ ਦਿਨ ਤੱਕ ਇਹਦਾ ਪਿਓ ਦੱਸ ਦੇ ਕਿਹੜੀ ਦੁਕਾਨ ਤੋਂ ਮੈਂ ਕੱਪੜਾ ਲੈ ਕੇ ਦਿੱਤਾ, ਕਿਹੜੀ ਦੁਕਾਨ ਤੋਂ ਮੈਂ ਬੱਚਿਆਂ ਨੂੰ ਸ਼ੋਪਿੰਗ ਕਰਾਈ। ਇੱਕ ਵਾਰੀ ਮੈਨੂੰ ਦੱਸ ਦੇ ਵੀ ਮੈਂ ਆਹ ਥਾਂ ਤੋਂ ਸ਼ੋਪਿੰਗ ਕਰਾਈ, ਜੁੱਤੀ ਉਹਦੀ ਸਿਰ ਮੇਰਾ ਹੋਊਗਾ। ਮੇਰੀ ਮੰਮੀ ਨੇ ਆਉਣਾ ਭਾਜੀ ਗੁਰਦਾਸਪੁਰਿਓਂ, ਉਹਨੇ ਕਾਦੀਆਂ ਤੋਂ ਸ਼ੋਪਿੰਗ ਕਰਨੀ, ਦੋ ਦੋ ਬੱਚਿਆਂ ਦੇ ਸੂਟ ਬਣਾ, ਦੋ ਮੇਰੇ ਬਣਾ, ਨਾਲ ਦੋ ਉਹਦੇ ਬਣਾ, ਲਿਆ ਕੇ ਸਾਨੂੰ ਦੇ ਕੇ ਜਾਣੇ। ਜਿਹੜਾ ਆਂਦੇ ਆਟੋ ਚਲਾਉਂਦੇ ਆ, ਆਟੋ ਮੇਰੀ ਮੰਮੀ ਨੇ ਲੈ ਕੇ ਦਿੱਤਾ ਦੋ ਕਮੇਟੀਆਂ ਪਾ ਕੇ ਲੱਖ ਲੱਖ ਦੀ।
ਜਿਹੜਾ ਆਟੋ ਲਿਆ ਵਾ,
ਹਾਂਜੀ, ਉਹ ਆਟੋ ਚਲਾਉਂਦਾ ਜਿਹੜਾ ਮੇਰਾ, ਮੇਰੀ ਮੰਮੀ ਨੇ ਲੈ ਕੇ ਦਿੱਤਾ।
ਜਿਹੜਾ ਆਟੋ ਚਲਾਉਂਦਾ ਉਹ ਵੀ ਮਤਲਬ ਕਿ ਤੁਹਾਡੀ ਮੰਮੀ ਨੇ ਲੱਗਿਆ ਕਮੇਟੀਆਂ ਪਾ ਕੇ ਦੇ ਦਿੱਤਾ ਵਾ ਸਾਰਾ ਕੁਝ ਉਹਨਾਂ ਨੇ, ਲੱਖ ਲੱਖ ਦੀ ਕਮੇਟੀ ਪਾ ਕੇ ਉਹਨਾਂ ਫੇਰ ਲਗਾ ਦੋ ਲੱਖ ਦੀ।
ਹਾਂਜੀ, ਲੱਖ ਲੱਖ ਦੀ। ਹਾਂਜੀ, ਦੋ ਲੱਖ, ਦੋ ਲੱਖ ਦੀ ਹਾਂਜੀ, ਦੋ ਲੱਖ ਦਸ ਹਜ਼ਾਰ ਦਾ ਉਹ ਵੀ ਆਟੋ।
ਜਿਹੜਾ ਆਟੋ ਲਿਆ ਵਾ ਦੋ ਲੱਖ ਰੁਪਇਆ ਲਿਆ ਤੁਹਾਡੇ, ਉਹ ਵੀ ਉਹ ਵੀ ਤੁਹਾਡੇ ਸਿਰ ਤੋਂ ਲਿਆ ਵਾ।
ਤੇ ਅਸੀਂ ਫਿਰ ਵੀ ਮੰਮੀ ਮੇਰੀ ਆਂਦੀ ਸੀ, ਪੁੱਤ ਤੈਨੂੰ ਪਤਾ ਚੰਗਾ ਨਹੀਂ, ਉਹ ਦੋ ਲੱਖ ਦਿੱਤੇ ਹੁੰਦਾ ਜਿਹੜਾ ਨਿੱਕਾ ਮੋਟਾ ਸਾਨੂੰ ਸਮਾਨ ਖਾਣ ਪੀਣ ਦਾ ਕਣਕ ਕੁਣਕ ਦੇ ਕੇ ਆਉਂਦੇ ਰਹੇ ਆ। ਸੀਪਤ ਬੀਬੀ ਮੰਗਦੀ ਰਹੀ ਤੇ ਸਾਨੂੰ ਦੇ ਕੇ ਆਉਂਦੇ ਰਹੇ ਆ, ਠੀਕ ਨੀ। ਦੂਜੇ ਨੰਬਰ ਤੇ ਅਜੇ ਨਾ ਦੇ ਕੇ ਜਾਣਾ, ਮਹੀਨਾ ਨੀ ਪੈਣਾ ਇਹਨਾਂ ਕਣਕ ਵੇਚ ਦੇਣੀ। ਤੇ ਇੰਨੀ ਜਿਹੀ ਤਾਂ ਕੋਈ ਹੋਊਗੀ ਕਣਕ ਵੇਚ।
ਨਸ਼ਾ ਤਾਂ ਨਹੀਂ ਕਰਦੇ ਕੋਈ? ਜਿਹੜੀ ਗੱਲ ਮੂੰਹੋਂ ਨਿਕਲੀ ਉਹ ਚਲੋ।
ਵੇਖੋ ਵੇਖੋ ਜੀ, ਜਿਹੜੀ ਗੱਲ ਵਾ ਗੁੜੀਆ ਕੋਈ ਮੂੰਹ ਚੋਂ ਨਿਕਲ ਗਈ ਆ, ਠੀਕ ਨੇ।
ਹਾਂ ਹਾਂ।
ਅਸੀਂ ਇੰਨਾ ਆਖਾਂਗੇ ਵੀ ਜੇ ਕਣਕ ਕਿਹੜੀ ਵਿਜਨ ਚ ਵੇਚਦਾ ਰਿਹਾ।
ਚਲੋ ਉਹ ਤਾਂ ਗੱਲ ਠੀਕ ਹੈ, ਪਰ ਉਹ ਤੁਹਾਡੀ ਮੈਂ ਗੱਲ ਮੰਨਦਾ, ਪਰ ਨਸ਼ਾ ਪਤਾ ਤੁਸੀਂ ਇਹ ਚੀਜ਼ ਮੰਨਦੇ ਆ ਕਿ ਨਸ਼ਾ ਨਹੀਂ ਕਰਦੇ ਆ?
ਭਾਜੀ ਮੈਨੂੰ ਕੁੱਟਦਾ ਮਾਰਦਾ ਬਹੁਤ ਹੁੰਦਾ ਸੀਗਾ, ਉਹ ਖਰਚਾ ਪਾਣੀ ਵੀ ਨਹੀਂ ਦੇਣਾ, ਜਦੋਂ ਖਰਚਾ ਪਾਣੀ ਮੰਗਣਾ ਉਦੋਂ ਕੁੱਟਣਾ ਮਾਰਨਾ।
ਹਾਂਜੀ, ਚਲੋ ਉਹ ਵੀ ਠੀਕ ਆ। ਹਾਂ,
ਚਲੋ ਬੇਟੀ ਦੇ ਮੂੰਹ ਚੋਂ ਨਿਕਲ ਗਿਆ, ਜੋ ਵੀ ਨਿਕਲ ਗਿਆ।
ਨਸ਼ਾ ਪਤਾ ਜੋ ਕਰਦੇ ਹੋ, ਪਰ ਉਹਨਾਂ ਨੇ ਉਹਨਾਂ ਉਹਨਾਂ ਨੇ ਇੱਕ ਪੁਆਇੰਟ ਲੱਭ ਲਿਆ ਨਾ ਇੱਕ, ਉਹਨਾਂ ਨੂੰ ਇੱਕ ਪੁਆਇੰਟ ਮੁੱਦਾ ਮਿਲ ਗਿਆ, ਇੱਕ ਪੁਆਇੰਟ ਮਿਲ ਗਿਆ ਇੱਕ, ਹਨਾ?
ਉਹ ਜਦੋਂ ਬੇਟੀ ਨੂੰ ਕੁੱਟਣਾ, ਕਿਉਂਕਿ ਜਦੋਂ ਹਾਂਜੀ ਹਾਂਜੀ ਮਿਲ ਗਿਆ ਜੀ, ਮਿਲ ਗਿਆ, ਮਿਲ ਗਿਆ। ਉਹਨਾਂ ਦੇ ਇੱਕ ਇੱਕ ਪੁਆਇੰਟ ਤੋਂ ਤਾਂ ਹੋ ਗਏ।
ਤੇ ਜਿਹੜੀ ਹਾਂ ਜਿਹੜੀ ਮਿਸਟੇਕ ਜਿਹੜੀ ਹੁੰਦੀ ਹੈ, ਚਲੋ।
ਕਿਉਂਕਿ ਭਾਜੀ ਆਪਾਂ ਜਿਹੜੀ ਸਾਡੀ ਸੱਚਾਈ ਹੈ ਨਾ, ਕੱਲ੍ਹ ਵੀ ਸਾਡੀ ਸੱਚਾਈ ਰਹੂਗੀ, ਅੱਜ ਵੀ ਸੱਚਾਈ ਰਹੂਗੀ।
ਹਾਂਜੀ,
ਸਾਡਾ ਸ- ਜੇ ਡੇਢ ਸਾਲ ਹੋ ਗਏ ਨਾ ਅਸੀਂ ਬੈਠੇ ਇੱਥੇ, ਰਈਏ ਵਾਲੇ ਸਾਰੇ ਬੰਦੇ ਆਪਾਂ ਨਾਲ ਇਹ ਆ ਵੀ ਉਹਨਾਂ ਨੇ ਨਾ ਵੀ ਬੰਦਾ ਕਿੱਦਾਂ ਦਾ, ਅਗਲੇ ਨੂੰ ਸਾਰਿਆਂ ਦੀ ਪਛਾਣ ਹੁੰਦੀ ਆ। ਆਪਾਂ ਬੰਦਿਆਂ 'ਚ ਨਹੀਂ ਕੀਤਾ, ਆਪਾਂ ਕੰਮ ਕੀਤਾ।
ਚਲੋ ਠੀਕ, ਕੋਈ ਗੱਲ ਨਹੀਂ, ਓਕੇ, thank you.